ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ।
ਕਿਸੇ ਵੀ ਵੀਡੀਓ ਦਮਦਾਰ ਸਿਕਿਉਰਿਟੀ ਤੇ ਇਹਨੇ ਆਪਣੀ। ਮੈਨੂੰ ਸੌ ਲੱਗੇ ਜੀ।
ਪਵਨੇ ਨੂੰ, ਮੇਰੇ ਮੈਂ ਆਪਣੇ ਪਵਨੇ ਨੂੰ, ਆਪਣੇ ਮੰਮੀ ਡੈਡੀ ਨੂੰ ਮੈਂ ਬਹੁਤ ਪਿਆਰ ਕਰਦੀ ਹਾਂ ਮੈਂ।
ਆਏ, ਮੈਂ ਬਹੁਤ ਪਿਆਰ ਕਰਦੀ ਹਾਂ। ਫਿਰ ਪਿਆਰ ਕਰਦੀ ਹਾਂ ਭੈਣ ਜੀ, ਤੁਹਾਨੂੰ ਕਿੰਨੇ ਕਿਹਾ ਸੀਗਾ ਬਗੈਰ ਆਦਮੀ ਤੋਂ ਕਿਤੇ ਗੂੰ ਖਾਣ ਜਾਣ ਦੀ? ਖਸਮ ਨੂੰ ਨਾਲ ਲੈ ਕੇ ਜਾਂਦੀ, ਜੇ ਖਸਮ ਬਾਹਰ ਸੀ ਤੇ ਆਪਣੀ ਸੱਸ ਨੂੰ ਜਾਂ ਸਹੁਰੇ ਨੂੰ ਕਿਸੇ ਨੂੰ ਨਾਲ ਲੈ ਕੇ ਜਾਂਦੀ। ਜਿਹਨੂੰ ਤੂੰ ਨਾਲ ਲੈ ਕੇ ਗਈ ਐ, ਉਹ ਵੀ ਹਰਾਮ ਦੀ, ਕਹਿਣ ਨੂੰ ਤੇਰੀ ਸਹੇਲੀ। ਸਨੇਹਾ ਦੇ ਕਹੇ ਤੇ ਤੂੰ ਗਈ, ਤੇਰੀ ਸਹੇਲੀ, ਪੱਕੀ ਵਾਲੀ ਸਹੇਲੀ, ਪੱਕੀ ਪੱਕੀ ਭੈਣ ਤੂੰ ਬਣਾਈ ਹੋਈ ਸੀ ਪਵਨ ਨੇ, ਹੈਨਾ? ਜਦ ਸਨੇਹਾ ਦਾ ਛੱਡ ਛੜਾ ਹੋਇਆ ਸੀ, ਉਦੋਂ ਬਲੌਗ ਪਾਏ ਸੀ ਤੁਹਾਡੇ ਬਲੌਗਾਂ 'ਚ ਤਾਂ ਆ ਕੇ ਇਹਨਾਂ ਇਹ ਆਪਣੇ ਬਲੌਗ ਚੈਨਲ ਸ਼ੁਰੂ ਕੀਤੇ ਸੀ। ਉਹਨੇ ਤਾਂ ਤੈਨੂੰ ਭੈਣ ਬਣਾਇਆ ਸੀ, ਤੂੰ ਵੀ ਅ, ਪਵਨ ਨੇ ਭੈਣ ਬਣਾਇਆ ਹੋਇਆ ਸੀਗਾ, ਹੈ? ਫਿਰ ਐਡਾ ਦਗਾ ਕਰ ਗਈ ਉਹ। ਉਹ ਤੇਰੀ ਸਗੀ ਨਹੀਂ ਹੋਈ। ਚਲ ਮੰਨਦੇ ਆ ਤੂੰ ਲੰਨ ਦੀ ਭੁੱਖੀ ਹੈਗੀ ਆ, ਹੈ? ਚਲੋ ਕਹਾਣੀ ਅੱਗੇ ਸਟਾਰਟ ਕਰਦੇ, ਪਹਿਲੇ ਦੱਸ ਦਿੰਦੇ ਆ ਫਰੈਸ਼ੀ ਨੇ ਜਿਹੜੀ ਵੀਡੀਓ ਪਾਈ, ਸਾਰੇ ਜਾਣੇ ਦੇਖੋ। ਸਨੈਪਚੈਟ ਤੇ ਵੀ ਸਟੋਰੀਆਂ ਲਾਈਆਂ ਹੋਈਆਂ, ਜਿਹਦੇ ਫੁੱਲ ਸਤਾਰਾਂ ਅਠਾਰਾਂ ਮਿੰਟ ਦੀ ਰਿਕਾਰਡਿੰਗ ਹੈਗੀ ਹੈ, ਜਿਹੜੀ ਆ ਗੱਲਬਾਤ ਹੈ, ਜਿਹਦੇ ਕਿੰਮੀ ਡਰੀ ਡਰੀ ਸਹਿਮੀ ਸਹਿਮੀ ਫਰੈਸ਼ੀ ਨੂੰ ਫੋਨ ਕਰਦੀ ਹੈ, ਫੋਨ ਤੇ ਗੱਲਾਂ ਦੱਸਦੀ ਹੈ ਕਿ ਇੱਦਾਂ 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 ਇੱਦਾਂ। ਕਿਤੇ ਜਲੰਧਰ ਇੱਕ ਪਾਰਟੀ ਹੋਈ ਸੀ ਸਨੇਹਾ ਦੇ ਬਰਥਡੇ ਦੀ, ਜਦ ਸਾਰੀਆਂ, ਜਿਹਦੇ 'ਚ ਸ਼ਿਵਮ ਵੀ ਆਇਆ ਸੀ, ਉਹਦੀ ਰਨ ਐਂਜਲ ਵੀ ਆਈ ਸੀ ਤੇ ਨਾਲ ਇਹ ਕਿੰਮੀ ਵੀ ਆਈ ਸੀਗੀ, ਤੇ ਉੱਥੇ ਦੇ ਉਦੋਂ ਦੀ ਗੱਲ ਹੈ। ਤੇ ਗਈ ਤੇ ਆ ਪੀ ਕੇ ਡਿੱਗ ਗਈ। ਪਹਿਲੀ ਗੱਲ ਤਾਂ ਇਹ ਤੂੰ ਪੀਤੀ ਕਿਉਂ? ਚੱਲ ਤੂੰ ਪੀ ਲਈ ਤਾਂ ਤੇਰੇ ਨਾਲ ਦੀਆਂ ਸਹੇਲੀਆਂ ਜਿਹੜੀਆਂ, ਤੇ ਉਹ ਜਿਹਨੂੰ ਸਭ ਤੋਂ ਉੱਤੇ ਸਮਝਦੀ ਸੀ ਸਨੇਹਾ ਸਨੇਹਾ ਸਨੇਹਾ, ਜਿਹਦੇ ਭੋਸੜੇ 'ਚ ਵੜੀ ਹੁੰਦੀ ਸੀ, ਹੈਂ, ਤੇ ਨਾਲ ਤੇਰੀ ਜਿਹੜੀ ਉਹ ਪਾਰਲਰ ਵਾਲੀ ਸਹੇਲੀ, ਮਤਲਬ ਮੋਟੀ ਗੱਲ ਯਾਰ, ਲੰਬੀ ਖਿੱਚਣੀ ਨਹੀਂ ਆਪਾਂ, ਹੈਂ। ਆਹ ਤਾਂ ਚਲੋ ਮੰਨਦੇ ਆ ਕਿ ਮਿੱਸੀ ਕੀ ਲੰਨ ਦੀ ਭੁੱਖੀ, ਇਹਦਾ ਤਾਂ ਸ਼ੁਰੂ ਤੋਂ ਮੈਂ ਕਹਿੰਦੀ ਆ ਰਹੀ ਹਾਂ ਕਿ ਇਹਦਾ ਕੁਛ ਹਿਸਾਬ ਕਿਤਾਬ ਹੈ ਡਿਫੈਕਟਡ, ਹੈ ਨਾ। ਚਲੋ ਆਪਾਂ ਇਹਨੂੰ ਪੁੱਠੇ ਸਿੱਧੇ ਸ਼ਬਦ ਵੀ ਬੋਲੇ, ਇਹ 'ਚ ਚੰਗੀ ਗੱਲ ਵੀ ਹੈਗੀ ਹੈ, ਜਾਨਵਰਾਂ ਦਾ ਕਰਦੀ ਹੈ, ਠੀਕ ਹੈ, ਉਹ ਤਾਂ ਰੱਬ ਦੇਖਦਾ ਹੀ ਹੈ, ਹੈ ਨਾ। ਤੇ ਪਹਿਲੀ ਗੱਲ ਇਹ ਕਿ ਇਹਦੀ ਸਹੇਲੀ ਨੇ ਇਹਨੂੰ ਕਿਉਂ ਨਹੀਂ ਰੋਕਿਆ? ਇਹਦੀ ਸਹੇਲੀ ਨੇ ਇਹਦਾ ਸਾਥ ਕਿਉਂ ਨਹੀਂ ਦਿੱਤਾ? ਇਹਦਾ ਸਾਥ ਦੇਣ ਤੋਂ ਬਜਾਏ ਇਹ ਇਹਦੀ ਸਹੇਲੀ ਯਾਨੀ sneha katyal ਜੀ ਵੀਡੀਓ ਬਣਾ ਰਹੀਆਂ। sneha katyal ਜੀ ਅੰਦਰ ਦੀਆਂ ਗੱਲਾਂ ਫਰੈਸ਼ੀ ਨੂੰ ਪਾਰਸਲ ਕਰਦੀ ਪਈ ਹੈ। ਕਾਹਤੇ? ਕਿਉਂਕਿ ਉਹਨੂੰ ਭੁੱਖ ਸੀਗੀ, ਫਰੈਸ਼ੀ ਦੇ ਉਹ ਤੇ ਫਿਦਾ ਸੀ ਕਿ ਕੀ ਕਹਾਣੀ ਸੀ ਉਹ ਤਾਂ ਸਾਨੂੰ ਨਹੀਂ ਪਤਾ। ਚਲੋ ਫਰੈਸ਼ੀ ਨੇ ਤਾਂ ਵਧੀਆ ਕੰਮ ਕੀਤਾ ਕਿ ਅੰਦਰ ਦੀ ਜਿਹੜੀ ਅਸਲ ਪਿਕਚਰ ਹੈ ਉਹ ਜਨਤਾ ਨੂੰ ਦਿਖਾਈ, ਜਿਹੜੀ ਪਬਲਿਕ ਪਾਗਲ ਹੋਈ ਪਈ ਹੈ ਬਲੌਗਰਾਂ ਦੇ ਮਗਰ। ਹੁਣ ਇੱਕ ਇੱਕ ਕੁੱਤੀ ਦੀ ਅਸਲੀਅਤ ਤੁਹਾਨੂੰ ਯਾਦ ਰੱਖ ਲਓ, ਜਿਹੜੇ ਰੋਸਟਰ ਕਹਿੰਦੇ ਨੇ ਕੰਜਰੀਆਂ ਬਾਰੇ, ਇਹ ਸੱਚ ਹੁੰਦਾ, ਉਹ ਸਾਡੇ ਕੋਲ ਕੋਈ ਪ੍ਰੂਫ ਨਹੀਂ ਕਿ ਆਪਾਂ ਸਾਬਤ ਕਰ ਦਈਏ। ਹੁਣ ਇਹ ਸੈਂਪਲ ਆ ਗਿਆ, ਇਹ ਪ੍ਰੂਫ ਹੈ। ਹੁਣ ਸੁਣੀ ਸੁਣਾਈ ਗੱਲਾਂ, ਸੌ ਜਾਣੇ ਪਤਾ ਨਹੀਂ ਕਿੰਨੇ ਲੋਕੀ ਇੰਸਟਾ ਤੇ ਡੀਐਮ 'ਚ ਦੱਸਦੇ ਹੁੰਦੇ ਨੇ ਕੰਜਰੀਆਂ ਦੀ ਕਰਤੂਤਾਂ ਕਿ ਇਹ ਖੇ ਖਾ ਚੁੱਕੀਆਂ ਕੰਜਰੀਆਂ ਕੁੱਤੀਆਂ ਅਸਲ ਜ਼ਿੰਦਗੀ 'ਚ। ਇਹ ਕੋਈ ਰੋਸਟਿੰਗ ਜਾਂ ਫਿਰ ਉਦਾਂ ਹੀ ਗੱਲ ਨਹੀਂ ਮੈਂ ਕਹਿੰਦੀ ਪਈ ਆਪਣੇ ਆਪ ਨੂੰ ਵੱਡਾ ਦਿਖਾਉਣ ਲਈ ਕਿ ਮੈਨੂੰ ਪਤਾ ਸਾਰਾ ਕੁਝ, ਨਹੀਂ, ਇਹ ਫੈਕਟ ਹੈ। ਅੱਜ ਇਹਦੀ ਅਸਲੀਅਤ ਆਈ ਹੈ। ਉਹ ਜੀਵਨ ਪ੍ਰਭ ਨੂੰ ਦੇਖ ਲਓ, ਹਰਾਮ ਦੀ ਖਾ ਕੇ ਬੁਣ ਤੇ ਲੱਤ ਮਾਰਿਆ ਨਾ ਉਹਨੇ, ਹਨਾ। ਸਨੇਹਾ ਨੂੰ ਦੇਖ ਲਓ, ਇਹ ਕੁੱਤੀ ਦੋ ਮਹੀਨਿਆਂ 'ਚ ਆਪਣਾ ਵਿਆਹ ਤੋੜ ਕੇ ਬੈਠ ਗਈ। ਕਿਉਂ? ਇਹਨੂੰ ਖਾਜ ਬਥੇਰੀ ਸੀ, ਇਹਨੂੰ ਚਾਹੀਦਾ ਸੀ ਗੂੰ। ਹੁਣ ਜਿਹੜੀਆਂ ਜਿਹੜੀਆਂ ਗੱਲਾਂ ਫਰੈਸ਼ੀ ਨੇ ਦੱਸੀਆਂ ਆਪਣੀ ਵੀਡੀਓ 'ਚ, ਇਹ ਆਡੀਓ ਵੀ ਹੈਗੀ ਹੈ, ਉਹ ਤੋਂ ਕੀ ਸਾਬਤ ਹੁੰਦਾ? ਉਹ ਤੋਂ।
ਕੀ ਸਾਬਤ ਹੁੰਦਾ ਉਹ ਤੋਂ? ਉਹ ਤੋਂ ਆਈਓ ਸਾਬਤ ਹੁੰਦਾ ਸਨੇਹਾ ਇੱਕ ਬਹੁਤ ਘਟੀਆ ਨੀਚ ਕਿਸਮ ਦੀ ਇਨਸਾਨ ਹੈ। ਇਹ ਜਿਹੜੀ ਉੱਥੇ ਕਪਿਲ ਦੇ ਟੋਪੇ ਤੇ ਚੜ੍ਹ ਕੇ ਪੋਡਕਾਸਟ 'ਚ ਭੌਂਕਦੀ ਪਈ ਸੀ, ਗਗਨ ਲਾਲੀ ਨੇ ਕੁੱਟਿਆ, ਮਤਲਬ ਇਹਦੇ ਡਿਵੋਰਸ ਦੀ ਵਜ੍ਹਾ ਦੱਸ ਰਹੀ ਸੀ ਕਿ ਕੁੱਟ ਮਾਰ ਇਹ ਉਹ ਲੱਲਾ ਪੱਪਾ ਹੈ। ਇਹ ਇਹ ਕਿਉਂ ਕੁੱਟਿਆ ਤੂੰ? ਵੈਸੇ ਛਿੱਤਰ ਸਹੀ ਖਾਦੇ ਹੋਣੇ, ਜੇ ਗਗਨ ਨੇ ਕੁੱਟਿਆ ਨਾ ਤੈਨੂੰ ਜੁੱਤੀਆਂ ਸਹੀ ਪਈ ਹੋਣੀਆਂ। ਕਿਹੜਾ ਬੰਦਾ ਆਪਣੀ ਤੀਵੀਂ ਦੀ ਐਸੀ ਲੁੱਚ ਘੜੀਚ ਹਰਕਤਾਂ ਬਰਦਾਸ਼ਤ ਕਰ ਲਏਗਾ? ਕਿਹੜਾ ਕਿਹੜੀ ਤੀਵੀਂ ਆਪਣੇ ਆਦਮੀ ਦੀ ਲੁੱਚ ਘੜੀਚ ਹਰਕਤਾਂ ਬਰਦਾਸ਼ਤ ਕਰ ਲਏਗੀ? ਕੋਈ ਜਨਾਨੀ ਬਰਦਾਸ਼ਤ ਕਰ ਲੂਗੀ ਕਿ ਮੇਰਾ ਆਦਮੀ ਗੂੰ ਖਾਂਦਾ ਪਿਆ, ਮੇਰਾ ਆਦਮੀ ਨੈਣ ਮਟੱਕੇ ਕਰ ਰਿਹਾ? ਉਹ ਵੀ ਬੰਦਾ ਕਿਵੇਂ ਬਰਦਾਸ਼ਤ ਕਰ ਲੇ ਆਪਣੀ ਜਨਾਨੀ ਨੂੰ ਏਦਾਂ ਗੂੰ ਖਾਂਦੇ ਹੋਏ ਦੇਖ ਕੇ, ਉਹਦੇ ਲੱਛਣ ਦੇਖ ਕੇ? ਕੋਈ ਨਹੀਂ ਬਸ ਸਕਦਾ। ਜੇ ਇੱਕ ਜਣਾ ਸਹਿਮਾ ਕੀ ਕਹਿੰਦੇ ਆ ਗ੍ਰਸਤੀ ਵਾਲਾ ਜਾਂ ਫਿਰ ਬਸਾਹ ਵਾਲਾ ਹੋਊਗਾ ਤੇ ਦੂਜਾ ਉਹਦੇ ਪੱਲੇ ਪੈ ਜਾਵੇ ਲੁੱਚਾ ਘੜੀਚਾ ਜਿੱਦਾਂ ਸਨੇਹਾ, ਫਿਰ ਤਾਂ ਰਿਸ਼ਤਾ ਟੁੱਟਣਾ ਹੀ ਹੈ। ਫਿਰ ਤਾਂ ਤੂੰ ਸਹੀ ਖਾਧੇ ਹੋਣੇ, ਸਹੀ ਖਾਧੇ ਹੋਣੇ, ਸਹੀ ਘੁਸੁੰਨ ਮੁੱਕੇ ਖਾਧੇ ਹੋਣੇ, ਜੇ ਖਾਧੇ ਵੀ ਆ ਤਾਂ। ਬਿਲਕੁਲ ਭਈਆ ਜਾਏ ਜੇ ਮੈਂ ਟੋਟਲੀ ਉਹਦੇ ਗਗਨ ਦੇ ਸਾਈਡ ਹੈਗੀ ਆ, ਠੀਕ ਹੈ। ਜੇ ਇੰਨਾ ਤੈਨੂੰ ਕੁੱਟਿਆ ਹੁੰਦਾ ਨਾ ਤੂੰ ਅੱਧ ਮਰੀ ਹੁੰਦੀ। ਆ ਜਿਹੜਾ ਤੂੰ ਚਰਿੱਤਰ ਕਰਕੇ ਦਿਖਾਉਂਦੀ ਫਿਰਦੀ ਨਾ, ਹਾਏ ਹਾਏ ਹਾਏ, ਜਿਨ੍ਹਾਂ ਨੂੰ ਅਸਲ 'ਚ ਕੁੱਟ ਖਾਂਦੀਆਂ ਨਾ ਜਨਾਨੀਆਂ ਆਪਣੇ ਆਦਮੀ ਦੀਆਂ ਨਜਾਇਜ਼, ਉਹਨਾਂ ਦੇ ਹਾਲ ਦੇਖਣ ਵਾਲੇ ਹੁੰਦੇ ਨੇ। ਔਰ ਆ ਇੱਥੇ ਆ ਗਈ ਸਿੰਪਥੀ ਬਟੋਰਨ। ਇਹ ਔਕਾਤ ਹੈ sneha katyal ਦੀ, ਆਪਣੀ ਫਾਸਟ ਫਰੈਂਡ ਬੈਸਟ ਫਰੈਂਡ ਨਾਲ ਇੰਨੀ ਘਟੀਆ ਹਰਕਤ। ਠੀਕ ਹੈ, ਕਿੰਮੀ ਦੇ ਮੰਨਦੀ ਆ, ਕਿੰਮੀ ਹੈ ਹਰਾਮ ਦੀ ਲੁੱਚੀ ਲਫੰਗੀ, ਬੱਸ 'ਚ ਟੋਫੀਆਂ ਪਿੱਛੇ ਆਪਣਾ ਨਾੜਾ ਢਿੱਲਾ ਕਰਨ ਵਾਲੀ ਹੋਏਗੀ, ਹੋਏਗੀ, ਲੱਖ ਹੋਏਗੀ। ਇਸ ਕੁੱਤੀਆਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਤੂੰ ਬਣਾ ਰਹੀ ਹੈ ਰਿਕਾਰਡਿੰਗ, ਤੂੰ ਬਣਾ ਕੇ ਵੀਡੀਓ ਕਾਲਾਂ 'ਚ ਦਿਖਾਨੀ ਪਈ ਹੈ ਕਿਸੇ ਹੋਰ ਨੂੰ, ਤੇਰੀ ਫਰੈਂਡ ਦਾ ਘਰ ਉੱਜੜ ਸਕਦਾ। ਮੈਂ ਦੱਸਾਂ ਅਸਲ 'ਚ ਗੱਲ ਕੀ ਆ। ਚਲੋ ਇਹ ਕਿਸੇ ਦੀ ਸਗੀ ਨਹੀਂ ਹੋਈ ਤਾਂ ਫਿਰ ਜਿੰਨ ਕੋ ਗਈ ਹੈ, ਆਪਾਂ ਕਿਉਂ ਸੋਚੀਏ ਹੁਣ ਸਾਨੂੰ ਕੋਈ ਕੋਈ ਸਮਾਨ ਭੇਜੇਗਾ ਕਿਸੇ ਦਾ, ਆਪਾਂ ਤਾਂ ਨੰਗਾ ਕਰਾਂਗੇ ਬਈ, ਸਿੱਧੀ ਜਿਹੀ ਕੋਰੀ ਗੱਲ, ਆਪਾਂ ਕਰਨਾ ਨੰਗਾ। ਤੁਸੀਂ ਆਪ ਆਪਣਾ ਹਿਸਾਬ ਲਾ ਕੇ ਰੱਖੋ, ਨਾ ਡਿਫੈਕਟਡ ਵੱਜੋ ਕਿਸੇ ਪਾਸੋਂ। ਡਿਫੈਕਟਡ ਵੱਜੋਗੇ ਸਾਡੇ ਹੱਥੇ ਚੜ੍ਹ ਕੇ ਤਾਂ ਆਪਾਂ ਤਾਂ ਨੰਗਾ ਕਰਨਾ ਹੀ ਕਰਨਾ ਰੋਸਟਰਾਂ ਨੇ। ਕਰੋ ਕਰੋ ਰੋਸਟਰੋ, ਜਿਹੜਾ ਬਲੌਗਰ ਮਿਲਦਾ ਉਹਦੀ ਮਾਂ ਦੀ ਲੰਨ ਦੋ, ਲਾਓ ਕੱਛੀਆਂ ਉਹਦੀਆਂ। ਹੁਣ ਮੈਂ ਸਨੇਹਾ ਦੀ ਗੱਲ ਕਰਦੀ, ਇਹ ਅਸਲ 'ਚ ਕਿਉਂ ਇਦਾਂ ਕਰਦੀ ਪਈ ਹੈ? ਇਹ ਸੜਦੀ ਮੱਚਦੀ ਹੈ ਕਿ ਬਈ ਪਵਨ ਕਿੰਮੀ ਦਾ ਝੂਆਂ ਚੱਟਦਾ ਫਿਰਦਾ, ਝੂਆਂ ਮੁੰਨਦਾ ਫਿਰਦਾ, ਉਹ ਗਾਂਡੂ ਹੈਗਾ ਹੈ, ਉਹ ਚੂਤ ਦਾ ਪਿੱਸੂ ਹੈ। ਅਸ ਤਾਂ ਮੱਚਦੀ ਫਿਰਦੀ ਹੈ ਕਿਉਂਕਿ ਇਹਦੇ ਸੁਪਨਿਆਂ ਤੇ ਪਾਣੀ ਫਿਰ ਗਿਆ, ਕਿਉਂਕਿ ਗਗਨ ਇਦਾਂ ਦਾ ਸੀਗਾ ਨਹੀਂ, ਉਹ 'ਚ ਅਣਖ ਸੀਗੀ, ਉਹ 'ਚ ਸੀਗੀ ਥੋੜੀ ਕਿ ਮੈਂ ਆਪਣੀ ਇੱਜ਼ਤ ਰੱਖਣੀ ਹੈ, ਇਹਦੀ ਤਰ੍ਹਾਂ ਅਵਾਰਾ ਕੁੱਤਾ ਨਹੀਂ ਸੀਗਾ। ਇਹ ਤਾਂ ਪਤਾ ਨਹੀਂ ਕੀ ਸੁਪਨੇ ਲੈ ਕੇ ਬੈਠੀ ਹੋਣੀ। ਇਹ ਨਾ ਮੈਨੂੰ ਸਨੇਹਾ ਲੱਗਦੀ ਹੈ ਪਾਗਲ ਹੈ, ਇਹ ਹਰਾਮਜ਼ਾਦੀ ਹੈ ਕਿ ਹੁਣ ਹਿਸਾਬ ਲਾ ਲਓ ਸਨੇਹਾ ਦੀ ਜਿਹੜੀ ਜਿਹੜੀ ਸਹੇਲੀ ਹੈ, ਸਹੇਲੀਓ, ਸਨੇਹਾ ਦੀਆਂ ਸਹੇਲੀਓ, ਤੁਸੀਂ ਸੋਚੋ ਤੁਹਾਡਾ ਪਤਾ ਨਹੀਂ ਕੀ ਕੀ ਦੱਸਿਆ ਹੋਣਾ ਬਲੌਗਰੋ, ਜਿਹੜਾ ਜਿਹੜਾ ਸਨੇਹਾ ਦੇ ਕੰਟੈਕਟ 'ਚ ਹੈ, ਤੁਹਾਡਾ ਪਤਾ ਨਹੀਂ ਕੀ ਕੀ ਦੱਸਿਆ ਹੋਣਾ ਇਹਨੇ ਹਰਾਮਜ਼ਾਦੀ ਨੇ। ਆਏ ਮਜ਼ੇ ਹੀ ਮਜ਼ੇ, ਮਾਂ ਦੀ ਲੰਨ ਵੱਜੇ ਦੀ ਕੁੱਤੀ ਦੀ। ਬਿਲਕੁਲ ਕੋਈ ਵੂਮਨ ਵਿਕਟਮ ਕਾਰਡ ਖੇਲਣ ਦੀ ਕੋਸ਼ਿਸ਼ ਵੀ ਕੀਤੀ ਤਾਂ ਜੁੱਤੀਆਂ ਤੇਰੇ ਰੱਜ ਕੇ ਪਾਏਗੀ, ਜੈਸੀ ਤੇਰੀ ਹਰਕਤਾਂ ਹੈ। ਹੁਣ ਕੋਈ ਫਾਇਦਾ ਨਹੀਂ ਹੈ ਵੂਮਨ ਵਿਕਟਮ ਕਾਰਡ ਖੇਡਣ ਦਾ। ਹੋਏ ਮੈਨੂੰ ਕੁੱਟਮਾਰ ਹੋਈ, ਵਧੀਆ ਸਾਲੇ ਉਹਨੇ ਤਾਂ ਨਹੀਂ ਕੀਤੀ ਭਈ ਤੂੰ ਲੋਕਾਂ ਤੋਂ ਕਰਵਾ ਲੇਂਗੀ ਆਪਣੀ ਕੁੱਟਮਾਰ। ਰੋ ਰੋ ਕੇ ਦਿਖਾਉਂਦੀ ਸੀ ਉੱਪਰੋਂ ਉਹਦੀ ਕਿੰਮੀ ਤਾਂ ਚਲੇ ਮੈਂ ਦੱਸ ਚੁੱਕੀ ਹਾਂ, ਲੰਨ ਦੀ ਭੁੱਖੀ ਹੈ ਵਿਚਾਰੀ, ਕੀ ਕਰੇ ਉਹ ਹੈ, ਉਹ ਆਦਤ ਸੇ ਮਜਬੂਰ ਹੈ, ਉਹਨੂੰ ਬਿਮਾਰੀ ਸੈਕਸ ਐਡਿਕਸ਼ਨ ਦੀ। ਬਹੁਤ ਮਾੜਾ ਹਾਲ ਹੈ ਜਿੱਦਾਂ ਕਿਮੀ ਹੈ ਤੂੰ ਪਈ ਹੋਈ ਸੀ ਨਾ, ਆਏ ਹਾਏ ਹਾਏ। ਉਹ ਕਹਾਵਤ ਹੈ ਨਾ ਇੱਕ, ਫੁੱਦੀ ਦਾ ਫਗਵਾੜਾ, ਤੇਰੀ ਹਾਲਤ ਦੇਖ ਕੇ ਫਗਵਾੜਾ ਛੱਡ ਤੂੰ ਫਿਲੌਰ ਜਲੰਧਰ ਅੰਮ੍ਰਿਤਸਰ ਬਣੀ ਪਈ ਸੀ।
ਤੇ ਸਨੇਹਾ, ਤੂੰ ਤਾਂ ਪੂਰੀ ਦੱਲਿਆਂ ਵਾਲੀ ਹਰਕਤਾਂ ਕੀਤੀਆਂ, ਜਿਹੜੀ ਤੇਰੀ ਕਰਤੂਤਾਂ ਸਾਹਮਣੇ ਆਈਆਂ, ਤੂੰ ਤਾਂ ਚਕਲੇ ਦੀ ਅੰਮਾ ਜੀ ਤੋਂ ਵੀ ਭੈੜੀ ਦੱਲੀ ਨਿਕਲੀ ਹੈ, ਤੂੰ ਤਾਂ ਜਮਾਂ ਹੀ ਦੱਲੀ ਨਿਕਲੀ। ਹੁਣ ਇਹ ਇੱਕ ਚੀਜ਼ ਸੋਚੋ, ਸਨੇਹਾ ਦੇ ਕੰਟੈਕਟ ਵਿੱਚ ਕੌਣ ਕੌਣ ਆਇਆ? ਅਮਰ ਦਾ ਬਾਈ ਹੈ, ਆ ਨਰੂਲੇ ਆਏ ਆ, ਤੇ ਹੋਰ ਕੌਣ ਆਇਆ? ਐਂਜਲ। ਓਏ ਹੋਏ ਐਂਜਲ ਏ ਸਨੇਹਾ, ਐਂਜਲ ਦੀ ਦੱਸ ਦੇ ਕੋਈ ਗੱਲ ਕਹਾਣੀ ਬਾਤ ਬਾਹਰ ਨਿਕਲ ਆ ਜੇ, ਮਜ਼ਾ ਆ ਜਾਏ ਮਜ਼ਾ। ਆਹੋ, ਉਹ ਤਾਂ ਪਤਾ ਹੈ ਐਂਜਲ ਬਾਰੇ, ਨਰੂਲੀਆਂ ਬਾਰੇ ਤੇ ਜਿਹੜੀਆਂ ਹੈਗੀਆਂ ਸਾਰੀਆਂ ਬਾਰੇ ਸਭ ਪਤਾ ਹੈ। ਹੁਣ ਗੱਲ ਇਹ ਹੈ ਕਿ ਐਵੀਡੈਂਸ ਪੱਕੇ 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 ਵਾਲੇ ਪ੍ਰੂਫ ਜੇ ਸਾਹਮਣੇ ਆਉਣ ਤਾਂ ਆਪਾਂ ਨੰਗੇ ਕਰੀਏ ਹੈ। ਹੁਣ ਸਾਨੂੰ ਬਥੇਰੇ ਲੋਕਾਂ ਨੇ ਬਥੇਰੀਆਂ ਕਹਾਣੀਆਂ ਦੱਸੀਆਂ। ਇੱਕ ਬਲੌਗਰ ਨਹੀਂ ਹੈਗੀ ਹੈ ਬਰਨਾਲੇ ਦੀ, ਠੀਕ ਹੈ, ਉਹਦਾ ਮਤਲਬ ਉਹਦਾ ਨਾ ਰੰਗਾ ਰੰਗ ਪ੍ਰੋਗਰਾਮ ਆਇਆ ਹੋਇਆ, ਉਹ ਛੋਟੀ ਉਮਰ 'ਚ ਆਪਣੇ ਕਜ਼ਨ ਦੇ ਥੱਲੇ ਪੈ ਕੇ ਉਹਦੇ ਨਾਲ ਵਿਆਹ ਕਰਾ ਕੇ ਬਹਿ ਗਈ ਰੰਡੀ। ਹਾਂ, ਸਹੀ ਸਮਝ, ਉਸ ਕੁਤੀਆ ਬਾਰੇ ਹੀ ਗੱਲ ਕਰ ਰਹੀ ਕੁਤੀਏ, ਉਹ ਕੁਤੀਆ ਦੀ ਜਿਹੜੀ ਦੱਲੀ ਹੈਗੀ ਹੈ, ਸੋ ਕੋਲਡ ਰੋਸਟਰ ਦੱਲੀ ਕੁਤੀਏ, ਤੇਰੀ ਉਹ ਸੋ ਕੋਲਡ ਬਲੌਗਰ ਨਹੀਂ ਨੰਗੀ ਪੈ ਗਈ ਸੀ ਛੋਟੀ ਉਮਰ 'ਚ ਆਪਣੇ ਭਰਾ ਦੇ ਨਾਲ ਹੀ, ਕਜ਼ਨ ਦੇ ਨਾਲ। ਮੇਰੇ ਹਿਸਾਬ ਨਾਲ ਗਲਤ ਹੈ ਬਈ, ਮੈਂ ਤਾਂ ਗਲਤ ਕਹੂੰਗੀ, ਜਿਹੜਾ ਆਪਣੇ ਕਜ਼ਨ ਦੇ ਥੱਲੇ ਪਏਗਾ ਜੁੱਤੀਆਂ ਖਾਊਗਾ। ਚਲੋ ਬੁੰਡ ਮਾਰੋ ਸਾਰਿਆਂ ਦੀ, ਉਹਨਾਂ ਦੀ ਬਾਅਦ ਚ ਮਾਰਾਂਗੇ। ਹਾਂ ਸਨੇਹਾ ਹਰਾਮਜ਼ਾਦੀਆ, ਜੇ ਲੱਗੀ ਐ ਪਟਾਰਾ ਖੋਲਿਆ ਹੀ ਐ, ਚੰਗਾ ਖੋਲ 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 ਕੇ ਆ, ਨਜ਼ਾਰੇ ਨਜ਼ਾਰੇ। ਆਹਾ ਹਾ ਹਾ, ਦੇਖੋ ਦੇਖੋ ਜਾ ਕੇ ਜਲੂਸ ਦੇਖੋ ਨਾ ਕੰਜਰੀਆਂ ਦਾ, ਆ ਔਕਾਤ ਹੈ। ਹੈਂ, ਹੁਣ ਕਿਸੇ ਭੈਣ ਚੋਦ ਨੇ ਆ ਕੇ ਕਿਹਾ ਨਾ ਗਿਆਨ ਚੋਦਿਆ ਗਾਲਾਂ ਕੱਢਦੀ ਐ, ਗਾਲਾਂ ਕੱਢਦੀ ਐ, ਤੁਹਾਡੀ ਮਾਂ ਦਾ ਫੁੱਦਾ ਕਰਦੀ ਐ ਮੈਂ। ਭੈਣ ਚੋਦ। ਰਹੀ ਗੱਲ ਹੁਣ ਹੁਣ ਬਥੇਰਿਆਂ ਦੇ ਆਂਦੇ ਸਮੇਂ 'ਚ ਰਾਜ਼ ਖੋਲ੍ਹਣੇ ਆ, ਰਾਜ਼, ਪਰਦੇ ਪਰਦੇ ਫਾਸ਼ ਹੋਣੇ ਪਰਦੇ, ਕਈ ਚੋਰਾਂ ਦੇ, ਠੱਗਾਂ ਦੇ, ਜਿਹੜੇ ਪੇ ਉਹ ਕੀ ਕਹਿੰਦੇ ਆ, ਬੜੇ ਨੀਟ ਐਂਡ ਕਲੀਨ ਆਪਣੀ ਇਮੇਜ ਬਣਾ ਕੇ ਬੈਠੇ ਹੋਏ ਆ ਸਾਲਿਓ। ਤੁਹਾਡੀ ਬੁੰਡ ਮੱਚਣ ਵਾਲੀ ਹੈ, ਬੁੰਡ ਹੈ, ਬੁੰਡ ਬੁੰਡ ਆਪਣੀ ਬਚਾ ਕੇ ਰੱਖੋ। ਔਰ ਬਚੋ ਬਚੋ ਬਚੋ, ਜਿਸ ਗੈਂਗ ਬੈਂਗ ਦਾ ਪਰਦਾ ਫਾਸ਼ ਹੋਣਾ ਨਾ, ਉਹ ਸਾਲਿਆ ਤੂੰ ਪ੍ਰੂਫ ਤਾਂ ਮਿਟਾ ਰਿਹਾ ਹੈ ਨਾ, ਤੁਸੀਂ ਪ੍ਰੂਫ ਮਿਟਾਉਣ ਤੇ ਲੱਗੇ ਹੋਏ, ਕੋਈ ਫਾਇਦਾ ਨਹੀਂ ਹੈ ਉਹਦਾ। ਆਲਰੇਡੀ ਡਾਟਾ ਉਹਦਾ ਜਿਹੜਾ ਹੈਗਾ ਨਾ ਪ੍ਰਿੰਟ ਸਾਡੇ ਕੋਲ ਪਏ ਹੋਏ ਆ, ਤੇ ਬਸ ਸਮਾਂ ਲੱਗਣ ਦੀ ਦੇਰ ਹੈ, ਬਸ ਅਚਾਨਕ ਹੀ ਧਮਾਕਾ ਕਰਨਾ। ਤੇ ਹਾਂ, ਜਾਂਦੇ ਜਾਂਦੇ ਮੈਂ ਅਗੇਨ ਦੁਬਾਰਾ ਕਹਿ ਰਹੀ ਹਾਂ, ਮੇਰਾ ਮਕਸਦ ਕਿਸੇ ਨੂੰ ਬਦਨਾਮ ਕਰਨਾ ਜਾਂ ਕਿਸੇ ਨੂੰ ਥੱਲੇ ਕਰਨਾ ਨਹੀਂ ਹੈਗਾ। ਮੈਂ ਸਿਰਫ ਪਬਲਿਕ ਦੇ ਲਈ, ਪਬਲਿਕ ਅਵੇਅਰਨੈਸ ਦੇ ਲਈ ਇਹ ਜਿਹੜੇ ਚੋਰ ਠੱਗ ਹੈ ਉਹਨਾਂ ਨੂੰ ਨੰਗਾ ਕਰ ਰਹੀ ਹਾਂ। ਜੇ ਮੇਰੇ ਸਾਹਮਣੇ ਕੁਛ ਵੀ ਆਉਂਦਾ ਹੈ ਤਾਂ ਪਬਲਿਕ ਦਾ ਪੈਸਾ, ਪਬਲਿਕ ਤੁਸੀਂ ਅਵੇਅਰ ਹੋਣਾ, ਤੁਹਾਡੀ ਮਿਹਨਤ ਦਾ ਪੈਸਾ। ਤੁਸੀਂ ਹਜ਼ਾਰ ਦਸ ਸੌ ਸਵਾਲ ਕਰਨੇ ਆ ਬਈ ਕਿਹੜੀ ਜਗ੍ਹਾ, ਕੀ ਹੈ ਨਾਮ ਉਸ ਜਗ੍ਹਾ ਦਾ, ਏਰੀਆ ਕੀ ਹੈ, ਫੁੱਲ ਐਡਰੈਸ ਲਓ, ਬੈਂਕ ਡਿਟੇਲ ਲਓ, ਕਿਊ ਆਰ ਕੋਡ ਲਓ ਆਪਣਾ, ਜਾ ਕੇ ਵੈਰੀਫਾਈ ਕਰੋ, ਫਿਰ ਜਾ ਕੇ ਤੁਸੀਂ ਰੁਪਈਆ ਦੋ, ਲੱਖ ਦੋ, ਜੀ ਸਦਕੇ ਦੋ, ਪਰ ਵੈਰੀਫਾਈ ਤੁਸੀਂ ਕਰਨਾ ਹੈ। ਜੇ ਤੁਹਾਡੇ ਕੋਲ ਵੈਰੀਫਾਈ ਨਹੀਂ ਹੁੰਦਾ, ਡੀਐਮ ਕਰੋ, ਆਪਾਂ ਵੈਰੀਫਾਈ ਕਰਕੇ ਦੇਵਾਂਗੇ, ਤੁਸੀਂ ਜਿੰਨੂੰ ਮਰਜ਼ੀ ਕਰੋ। ਪਰ ਪੈ ਮਿਹਨਤ ਦੀ ਪੈਸਾ ਐਵੇਂ ਨਾ ਸੁੱਟੋ। ਬਹੁਤ ਮਿਹਨਤ ਕਰਕੇ ਸਾਡੇ ਘਰ ਦੇ ਜੀ ਕਮਾਉਂਦੇ ਨੇ, ਕਈਆਂ ਦੇ ਪਿਓ ਮਾਂ, ਕਈਆਂ ਦੇ ਕੀ ਕਹਿੰਦੇ ਆ ਹਸਬੈਂਡ, ਵਾਈਫ ਕਮਾਉਂਦੇ ਹੋ ਨਾ ਤੁਸੀਂ ਪੈਸੇ, ਕਿੱਡਾ ਸਿਰ ਦੇ ਗਏ ਹੋਏ ਆਪਣੇ ਬੱਚੇ ਸਾਈਡ ਤੇ ਰੱਖ ਕੇ, ਬੱਚੇ ਸਾਈਡ ਤੇ ਰੋਲ ਕੇ ਮਿਹਨਤ ਕਰਦੇ ਆ ਮੀਆਂ ਬੀਬੀ ਜਿਹੜੇ ਇਕੱਠੇ ਕਮਾਉਂਦੇ ਨੇ। ਇਨਕਮਾਂ ਲਈ ਨਹੀਂ ਨਾ, ਸੌ ਵਾਰੀ ਸੋਚਿਆ ਕਰੋ। ਡੋਨੇਸ਼ਨ ਦਾ ਜਿਹੜਾ ਧੰਦਾ ਚੱਲ ਰਿਹਾ, ਐਨ ਜੀ ਓ ਤੇ ਧੰਦੇ ਚੱਲ ਰਹੇ ਆ, ਉਹ ਤੁਸੀਂ ਝਾਤੀ ਨਾ ਮਾਰੋ, ਗੂਗਲ ਤੇ YouTube ਤੇ ਸਰਚ ਤਾਂ ਕਰੋ, ਤੁਹਾਨੂੰ ਸਾਰਾ ਕੱਚਾ ਚਿੱਠਾ ਮਿਲ ਜਾਏਗਾ ਕਿਸ ਕਿਸ ਤਰੀਕੇ ਨਾਲ ਠੱਗੀਆਂ ਹੋ ਰਹੀਆਂ। ਜੇ ਮੇਰੀ ਸਹੇਲੀ ਮੇਰੇ ਕਹੇ ਤੇ ਮੇਰੇ ਘਰ ਦੇ ਕਿਸੇ ਫੰਕਸ਼ਨ ਤੇ ਆਂਦੀ ਹੈ, ਮੇਰੇ ਬਰਥਡੇ ਪਾਰਟੀ ਤੇ ਆਂਦੀ ਹੈ, ਮੈਂ ਉਹਦੇ ਘਰਦਿਆਂ ਨੂੰ ਕਹਿੰਦੀ ਆ, ਆਂਟੀ ਮੇਰੇ ਨਾਲ ਭੇਜ ਦਿਓ ਮੇਰੀ ਫਰੈਂਡ ਨੂੰ, ਮੈਂ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਜਾ ਰਹੀ ਹਾਂ। ਮਤਲਬ ਮੇਰੇ ਮੂੰਹ ਨੂੰ ਉਹਦੇ ਘਰ ਦੇ ਭੇਜਣਗੇ ਮੇਰੀ ਸਹੇਲੀ ਦੇ, ਤੇ ਉਹ ਸਹੇਲੀ ਦੀ ਜ਼ਿੰਮੇਵਾਰੀ ਪੂਰੀ ਪੂਰੀ ਮੇਰੀ ਕਿ ਹਾਂ ਮੈਂ ਲੈ ਕੇ ਆਈ ਹਾਂ, ਮੈਂ ਕਹਿ ਕੇ ਇਨਵਾਈਟ ਕੀਤਾ ਤੇ ਉਹ ਜ਼ਿੰਮੇਵਾਰੀ ਮੇਰੀ ਬੈਠਦੀ ਹੈ, ਮੈਂ ਉਹਨੂੰ ਪੂਰੀ ਜ਼ੈਡ ਪਲੱਸ ਸਿਕਿਉਰਿਟੀ ਦਊਂਗੀ। ਅਰੇ ਮੁੰਡੇ ਮੰਡੇ ਛੱਡੋ ਸਾਲੇ, ਮੈਂ ਤਾਂ ਮੱਖੀ ਮੱਛਰ ਨਾ ਬੈਠਣ ਦੇਵਾਂ, ਜਿੱਦਾਂ ਆਈ ਮੈਂ ਉੱਦਾਂ ਹੀ ਛੱਡ ਕੇ ਆਵਾਂ। ਇਹ ਕੈਸੀ ਸਹੇਲੀ ਹੈ ਸਨੇਹਾ, ਇਹ ਕੈਸੀ ਸਹੇਲੀ ਹੈ? ਕਿੰਮੀ ਦਾ ਵਾ ਛੱਡੋ, ਮੈਂ ਕਹਿੰਦੀ ਉਹ ਤਾਂ ਹੈਗੀ ਇੱਦਾਂ ਦੀ ਹੈ ਕਿ ਇੱਕ ਫਰੈਂਡ ਹੋਣ ਦੇ ਨਾਤੇ, ਇੱਕ ਬੈਸਟ ਫਰੈਂਡ ਹੋਣ ਦੇ ਨਾਤੇ ਇਹਦਾ ਕੋਈ ਫਰਜ਼ ਨਹੀਂ ਬਣਦਾ ਸੀਗਾ। ਇਹ ਤਾਂ ਆਪ ਖੱਡਾ ਖੋਦਦੀ ਪਈ ਸੀ। ਹੁਣ ਮੈਂ ਜਿਵੇਂ ਕਿਹਾ, ਜਿਵੇਂ ਪਿੱਛੇ ਗਿਆ ਵੀਡੀਓ ਦੇ ਵਿੱਚ, ਇਹ ਸਾਲੀ ਕੁੱਤੀ ਇਹ ਖਾਰ ਖਾਂਦੀ ਸੀ, ਜਲਦੀ ਸੀ ਕਿ ਉਹਦਾ ਘਰ ਕਿਵੇਂ ਬਸਿਆ ਹੋਇਆ, ਉਹ ਬਸੇ ਨਾ ਉੱਜੜ ਜੇ, ਛੜਛੜਾ ਹੋ ਜਾਵੇ। ਸੇਮ ਕੰਮ ਇਹਨੇ ਐਂਜਲ ਨਾਲ ਵੀ ਕਰਨਾ। ਐਂਜਲ ਨਾਲ ਸ਼ਾਇਦ ਕੰਮ ਤਾਂ ਬਣ ਗਿਆ ਇਹਨਾਂ ਦਾ, ਸ਼ਾਇਦ ਥਰੀਸਮ ਹੁੰਦਾ ਪਿਆ ਮੈਂ ਵੀ ਸ਼ਾਇਦ, ਕੀ ਪਤਾ ਭਈਆ ਕਿਹੜਾ ਬੰਬ ਫੁੱਟ ਜਾਵੇ। <laughs> ਇੰਜੋਏ ਕਰੋ ਭਈਆ, ਲੋਕੀ ਲੱਗੇ ਹੋਏ ਨੰਗੇ ਹੋਣ ਤੇ ਆਪਾਂ ਭਈਆ ਨਜ਼ਾਰੇ ਲੈ ਰਹੇ ਆ। ਹੋਵੋ ਨੰਗੇ ਸਾਲਿਓ, ਸਾਰੇ ਨੰਗੇ ਹੋ ਜਾਓ ਮੇਰੇ ਵੱਲੋਂ, ਹੈ ਹੋਵੋ ਨੰਗੇ ਭੈਣ ਚੋਦ ਸਾਲੇ। ਆਹ ਦੇਖੋ ਯਾਰਾਨਾ ਇਹਦਾ ਹੈ, ਫਸਟ ਬਲੌਗ ਇਹਦਾ ਕਿੰਮੀ ਦੇ ਬਲੌਗਾਂ ਵਿੱਚ ਆ ਕੇ ਹੀ ਇਹਦਾ ਅਪਲੋਡ ਹੋਇਆ ਸੀ ਬਾਈ ਦੋ ਹਜ਼ਾਰ ਬਾਈ ਇੱਕ ਅਪ੍ਰੈਲ ਨੂੰ, ਰਾਈਟ। ਤੇ ਦੇਖ ਲਓ ਬੜਾ ਯਾਰਾਨਾ ਸੀਗਾ ਇਹ, ਐਡੀ ਕੁੱਤੀ ਨਿਕਲੇਗੀ, ਐਡੀ ਕੁੱਤੀ ਨਿਕਲੇਗੀ। ਰੱਬਾ ਸਨੇਹਾ ਤੂੰ ਕਿਸੇ ਦੀ ਤਾਂ ਸਗੀ ਹੋ ਜਾ ਨਾ, ਤੂੰ ਆਪਣੇ ਮਾਂ ਪਿਓ ਦੀ ਸਗੀ ਕੁਆਰੇ ਹੁੰਦੇ ਹੀ ਤੂੰ ਫੁੱਦਾ ਮਰਾਈ ਗਈ ਹੈ ਨਾ, ਤੂੰ ਜਿਹਦੇ ਵਿਆਹ ਕੇ ਗਈ ਉਹਦੀ ਵੀ ਨਹੀਂ ਸਗੀ ਹੋਈ, ਦੋ ਮਹੀਨਿਆਂ 'ਚ ਤੂੰ ਆਪਣਾ ਰੰਗ ਦਿਖਾ ਲਿਆ, ਇੱਥੇ ਵੀ ਤੂੰ ਡੰਗ ਮਾਰ ਗਈ ਇਹਨੂੰ ਕਿੰਮੀ ਨੂੰ ਹੈ। ਚਲੋ ਕਿੰਮੀ ਮੈਂ ਬਾਰ ਬਾਰ ਕਹਿੰਦੀ ਹੈ ਉਹ ਲੰਨ ਦੀ ਭੁੱਖੀ, ਠੀਕ ਹੈ ਯਾਰ, ਹੈ ਉਹ ਸੈਕਸ ਐਡਿਕਟਡ, ਉਹਨੂੰ ਵੱਖ ਵੱਖ ਲੋਨ ਚਾਹੀਦੇ ਹੈ, ਹੋਰ ਕੀ ਚਾਹੀਦਾ ਉਹਨੂੰ, ਪਰ ਤੇਰੀ ਤਰ੍ਹਾਂ ਦੀ ਤੇਰੀ ਕਿੱਦਾਂ ਨਾ ਉਹਨੇ ਸੱਚੀ ਜਿਸ ਹਿਸਾਬ ਦੀ। ਚਲੋ ਹੁਣ ਉਹਦਾ ਘਰ ਬਸਿਆ ਤਾਂ ਬਸਣ ਦੋ ਉਹਨੂੰ ਨਾ, ਗੱਲ ਤਾਂ ਸਾਰੀ ਹੈ ਮੇਨ। ਚਲੋ ਹੈ ਕਿੰਮੀ, ਕਿੰਮੀ ਤਾਂ ਗਲਤ ਹੈ, ਉਹਨੂੰ ਤਾਂ ਆਪਾਂ ਸਹੀ ਕਹਿੰਦੇ ਨਹੀਂ, ਪਰ ਜਿਹੜਾ ਗੰਦ ਇਸ ਕੁੱਤੀ ਨੇ ਪਾਇਆ, ਮੈਂ ਤਾਂ ਸੋਚ ਕੇ ਹੈਰਾਨ ਵੀ ਸਨੇਹਾ ਤੂੰ ਆਪ ਦੀ ਭੈਣ ਦੀ ਸਗੀ ਹੋ ਜਾਏਂਗੀ, ਜਿਹੜਾ ਤੂੰ ਕਰਮ ਕਮਾ ਰਹੀ ਹੈ, ਗੂੰ ਪਾ ਰਹੀ ਹੈ ਤੇ ਗੰਦ ਪਾ ਰਹੀ ਹੈ, ਤੂੰ ਹਰਾਮ ਦੀ ਹੈ। ਮੈਨੂੰ ਤਾਂ ਤੇਰੀ ਛੋਟੀ ਭੈਣ ਲਈ ਫਿਕਰਾ ਹੋ ਰਿਹਾ। ਉਹ ਵਿਚਾਰੀ ਦਾ ਦੇਖ ਐਂਜਲ ਐਂਜਲ ਸ਼ਿਵਮ ਨੇ ਵੀ ਇਹਨੂੰ ਅਨਫੋਲੋ ਕਰਤਾ, ਅਨਫੋਲੋ ਕਰਦੇ ਆ ਕਿ ਅਨਫਰੈਂਡ ਕਰਦੇ ਇਹਨੂੰ, ਜੋ ਵੀ ਲੋੜਾ ਲਸਣ ਕਹਿੰਦੇ ਉਹ ਕਰਤਾ। ਹਾਂ ਓਏ ਵੇ ਵਾਇਰਲ ਕਪਲ ਆ, ਇਹਨਾਂ ਦੇ ਉੱਤੇ ਵੀ ਤੂੰ ਚੜੀ ਐ, ਵਾਹ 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 ਵਾਹ।
ਹਾਂਜੀ, welcome to our next vlog. ਤੇ
ਐ ਸਨੇਹਾ ਦੱਸ ਦੇ ਕਿਤੇ ਤੂੰ ਤਾਂ ਨਹੀਂ ਵਾਇਰਲ ਕੀਤਾ ਕੁੱਲੜ ਪੀਜ਼ਾ ਹੈ, ਤੇ ਤੇਰੇ ਕਰਕੇ ਤਾਂ ਨਹੀਂ ਆ ਸਭ ਵਾਇਰਲ ਹੋਇਆ। ਇਹ ਦੇਖਾਂ ਕਿਹੜਾ ਬਰਥਡੇ।
ਆਏ ਆਏ ਆਏ, ਦੱਸ ਦੇ ਸਨੇਹਾ, ਜੈਸੇ ਤੇਰੇ ਕਰਤੂਤਾਂ ਸਾਹਮਣੇ ਆ ਰਹੀ ਹੈ, ਲੱਗਦਾ ਤਾਂ ਪਿਆ ਕੀ ਪਤਾ ਤੂੰ ਨਾ ਵਾਇਰਲ ਕੀਤਾ ਹੋਵੇ। ਹੈ ਵਿਚਾਰਾ ਐਵੇਂ ਹੀ ਕਰਨ ਦਿੱਤਾ, ਰਗੜਤਾ ਇਹਨਾਂ ਨੇ ਕੁੱਲੜ ਵਾਲਿਆਂ ਨੇ। ਓ ਹੋ ਹੋ ਹੋ, ਆ ਕੀ ਹੈ? ਐਂਜਲ ਸ਼ਿਵਮ, ਪਤਾ ਨਹੀਂ ਕਿਹੜੇ ਕਿਹੜੇ ਸੰਦ ਸਮਾਨ ਲੁਕੋ ਕੇ ਰੱਖੇ ਹੋਣੇ ਨੇ। ਵਈ ਲੋਕੋ ਡਰੋ, ਜਿਹੜਾ ਜਿਹੜਾ ਸਨੇਹਾ ਦੇ ਟੱਚ 'ਚ ਆਇਆ ਬਈ, ਉਹਨਾਂ ਦੇ ਸਾਰਿਆਂ ਦੀ ਕੱਛੀਆਂ ਲੱਥ ਜਾਣੀਆਂ ਹੈਗੀਆਂ ਹੁਣ। ਸਨੇਹਾ ਨੇ ਤਾਂ ਸਾਰੀ ਉਲਟੀ ਕਰਤੀ ਹੋਣੀ। ਫਰੈਸ਼ੀ ਕੋ ਸੋਚਦੀ ਹੈ ਨਹੀਂ ਤੈਨੂੰ ਬਿਠਾਊਗਾ ਤਾਂ ਆਪਣੇ ਟੋਪੇ ਤੇ ਸਪਨੇ ਲੈਂਦੀ ਥੱਕ ਗਈ। ਤੇਰਾ ਬਰਥਡੇ ਵਾਲਾ ਬਲੌਗ ਲੱਭ ਕੇ ਰੱਖਾ ਪਹਿਲੇ, ਕਿੱਥੇ ਹੈ ਤੇਰਾ ਬਰਥਡੇ ਵਾਲਾ ਜਿਹ 'ਚ ਤੂੰ ਦਗਾ ਕਮਾਇਆ? ਬਰਥਡੇ ਸੈਲੀਬ੍ਰੇਸ਼ਨ। ਹੂੰ ਇਹ ਚ ਕਿਆ ਚ ਪਵਨ ਨਹੀਂ ਸੀਗਾ ਮੇਰੇ ਖਿਆਲ, ਪਿਛਲੇ ਸਾਲ ਦਾ ਨਾ ਹੋਵੇ, ਦੇਖ ਲੈਂਦੇ ਆ। ਇਹ ਚ ਕਿਹੜੀ ਏਡੀ ਵੱਡੀ ਗੱਲ ਹੈ ਵੀ, ਇਹ ਵੀ ਕੋਈ ਕਹਿਣ ਦੀ ਗੱਲ ਹੈ? ਹੈਂ, ਲੋੜਾ ਲਸਣ, ਲੋੜਾ ਲਸਣ, ਲੋੜਾ ਲਸਣ, ਲੋੜਾ ਲਸਣ। ਮੈਂ ਬੈਕਗ੍ਰਾਉਂਡ ਮਿਊਜ਼ਿਕ ਦੇ ਰਹੀ ਹਾਂ ਜਦੋਂ ਤੱਕ ਲੱਭਦਾ ਨਹੀਂ। ਏ ਸਨੇਹਾ, ਕਿੱਥੇ ਤੂੰ ਸਕੀਮਾਂ ਲੜਾ ਕੇ ਬੈਠੀ ਸੀ ਕਿ ਮੈਂ ਗਗਨ ਲਾਲੀ ਦੀ ਮਾਂ ਚੋਦਾਂਗੀ, ਤੇ ਉਹ ਬੰਬੂ ਤੇਰੀ ਆਪਦੀ ਬੁੰਡ 'ਚ ਵੜ ਗਿਆ ਵੇ। ਵੇ ਸਨੇਹਾ, ਤੂੰ ਤਾਂ ਗਈ ਹੁਣ, ਤੇਰਾ ਤਾਂ ਹੋ ਗਿਆ ਮੂੰਹ ਕਾਲਾ, ਤੂੰ ਤਾਂ ਕਿਸੇ ਪਾਸੇ ਦੀ ਨਹੀਂ ਰਹੀ ਵੇ। ਵੇ ਵੇ ਵੇ, ਵੇੜਾ ਵਹਿ ਜੇ ਵੇ ਤੇਰਾ। ਏ ਬਈ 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 ਬਈ, ਕਿੱਥੇ ਆ, ਕਿੱਥੇ ਆ ਬਰਥਡੇ? Where is birthday? ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਲੱਭ ਗਿਆ ਬਰਥਡੇ ਐ ਵੇ, ਉਹ ਲੱਭ ਗਿਆ, ਲੱਭ ਗਿਆ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਟੱਪ ਟੱਪ ਸਾਲਿਓ। ਅੱਛਾ, ਇਹਦਾ ਬਰਥਡੇ ਆ, ਇਹ ਆ ਰਿਹਾ, ਇਹ ਰਿਹਾ ਬਰਥਡੇ, ਬਰਥਡੇ ਵਾਲਾ, ਬਰਥਡੇ ਵਾਲਾ ਬਲੌਗ ਆ ਰਿਹਾ। ਚਲੋ।
Happy birthday.
ਹੂੰ ਹੂੰ ਬਰਥਡੇ ਗਰਲ, ਦੇਖਾਂ ਕੌਣ ਕੌਣ ਆਇਆ ਸੀ ਤੇਰੇ ਬਰਥਡੇ ਤੇ, ਕੀ ਗੁਲ ਖਲਾਇਆ ਤੂੰ।
Give me a two three. Give me a two three.
ਲੁੱਲ ਲੈ ਤੂੰ ਕੁੱਤੀਏ।
Three plate fish.
ਹੂੰ ਕਿੱਥੇ ਆ ਕਿੰਮੀ ਦੀ ਐਂਟਰੀ? ਕਿੰਮੀਏ, ਕਿੱਥੇ ਆ ਤੂੰ? ਲੈ ਵੰਡ।
ਯਾਰ ਤੇਈ, ਯਾਰ ਕੋਈ ਮੇਰੀ ਹੈਲਪ ਕਰ ਦੋ ਤੁਸੀਂ ਸਾਰੇ ਬੇਸ਼ਰਮ ਖੜੇ ਆ। ਸਾਰੇ ਬਿਜ਼ੀ ਆ।
ਆਏ ਹਾਏ, ਬੇਸ਼ਰਮ ਆ, ਬੇਸ਼ਰਮ ਆ ਵਾ। ਤੂੰ ਕੀ ਹਰਾਮ ਦੀ ਐ ਲੁੱਚੀਏ? ਤੂੰ ਦੱਸ ਤੂੰ ਕੀ ਐ ਕੁੱਤੀਏ?
ਇਹ ਤੇਰੀ ਭੈਣ। Happy birthday.
ਨੰਗੀ ਚਲੇ ਜਾਂਦੀ। ਇਹ ਕਿੱਥੇ ਗਈ? ਕਿੱਥੇ ਆ ਕਿੰਮੀਏ? ਤੂੰ ਕਿਉਂ ਨਹੀਂ ਨਜ਼ਰ ਆ ਰਹੀ ਮੈਨੂੰ?
ਓਰੀ ਓਰੀ ਓ ਓ ਓ ਓ ਓ ਓ ਓ ਓਰੀ ਕਿੰਮੀ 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 ਇਹ ਕਿੰਮੀ ਹੈ, ਕਿੰਮੀ ਹੈ, ਦਿਖਾ ਤੂੰ ਕੀ ਪਾਇਆ ਸੀਗਾ।
ਨਾ।
ਅ, ਅਮਰ ਦੱਬ ਵੀ ਆਈ ਹੈ ਤੇ ਨਾਲ ਉਹ ਰਾਮ ਜਦੀ ਏ। ਤੂੰ ਪਹਿਲੇ ਹੋਟਲ ਆਓ। ਓਰੀ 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 ਓਰੀ, ਹੱਥ 'ਚ ਫੜਿਆ ਉਹਨੇ, ਹੱਥ 'ਚ ਕੀ ਫੜਿਆ? ਇਹ ਇਹ ਇਹ, ਆਏ ਹਾਏ ਆਏ ਹਾਏ, ਦੇਖ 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 ਕਿੱਦਾਂ ਚੱਕ ਚੱਕ ਕੇ ਨੱਚਦੀ ਪਈ ਹੈ ਉਹ ਜਾਂ ਕਾਲੀ ਡਰੈਸ ਆ। ਇਹ ਇਹ ਆਰੀ ਆਰੀ ਓਏ ਆਰੀ, ਓ ਵਾਓ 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 ਵਾਓ, ਦੇਖ ਦੇਖ ਦੇਖ, ਨੰਗੀ ਜੀ, ਬਰਾ ਵੀ ਨਹੀਂ ਪਾਉਂਦੀਆਂ ਕੁੱਤੀਆਂ ਅੱਜ ਕੱਲ੍ਹ ਦੀਆਂ। ਮੈਂ ਉਹ ਗਲਾਸ ਦੇਖਣਾ ਇਹਨੇ ਪੀਤਾ ਕੀ ਸੀਗਾ। ਆ ਹੂੰ ਇਹ ਇਹ ਖੜ ਜਾ, ਉਰਾ ਏ ਆ ਹਾ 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 ਹਾ, ਇਹਨੇ ਲਿੱਤਾ ਸੀ ਗਲਾਸ, ਠੀਕ ਹੈ, ਹੋ ਗਿਆ ਤੇਰਾ। ਆਏ ਮਾਰ ਠੁਮਕੇ, ਮਾਰ ਠੁਮਕੇ ਹੈ। ਆਏ ਆਏ ਆਏ, ਆ ਦੇਖ, ਸਿਰੇ ਦੀ ਕੁੱਤੀ ਹੈ। ਜੇ ਸਨੇਹਾ ਇਦਾਂ ਦੀ ਹੈ ਤੇ ਐਂਜਲ ਦਾ ਕੀ ਕੀ ਨਿਕਲਣਾ ਬਾਹਰ। ਓਏ ਬੱਲੇ ਬੱਲੇ ਬੱਲੇ, ਓਏ ਬੱਲੇ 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 ਬੱਲੇ, ਹੈ ਮਾਰ ਠੁਮਕੇ ਕਿਮੀਏ, ਤੇਰੇ ਮੈਂ ਠੁਮਕੇ ਦੇਖਣੇ। ਉਹਦੇ ਪਿੱਛੇ ਖੜੀ, ਪਿੱਛੇ ਖੜੀ, ਪਿੱਛੇ ਖੜੀ, ਪਿੱਛੇ ਖੜੀ ਹੈ, ਹੈ ਪਿੱਛੇ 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 ਖੜੀ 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 ਖੜੀ। ਆਏ ਆਏ ਕਿੰਮੀ ਐ, ਉਹ ਦੇਖੋ, ਉਹ ਉਹ ਪਿੱਛੇ ਖੜੀ ਮਯੰਕ ਦੇ ਪਿੱਛੇ, ਦੇਖ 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 ਕਿੱਦਾਂ ਠੁਮਕਦੀ ਪਈ ਐ। ਮੈਂ ਦੇਖਣਾ ਤੂੰ ਕਿਹੜੇ ਕਮਰੇ 'ਚ ਵੜੀ ਸੀ, ਕਿਹੜੇ ਹੋਟਲ 'ਚ ਵੜੀ ਸੀ। ਉਹ ਖੜੀ, ਉਹ ਖੜੀ ਨਾਲ ਦੀ, ਨਾਲ ਦੀ ਕਿ ਉਹ ਪਾਰਲਰ ਵਾਲੀ ਜਿਹਦੀ ਰਿਕਾਰਡਿੰਗ 'ਚ ਗੱਲਬਾਤ ਹੈਗੀ ਆ। ਆ ਦੇਖ, ਹਰਾਮ ਦੀ ਨੇ ਆਪ ਤਾਂ ਹੈਗੀ ਹੈ ਨੰਗ, ਇਹਨੇ ਆਪਦੀ ਨਾਲ ਦੀ ਭੈਣ ਨੂੰ ਵੀ ਬਣਾ ਦੇਣਾ ਲੁੱਚੜ। ਕਿੱਥੇ ਗਈ ਕਿੰਮੀ ਐ? ਤੂੰ ਹੋਟਲ ਕਿਹੜੇ 'ਚ ਵੜੀ ਸੀ? ਇਹ ਓਰੀ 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 ਓਰੀ, ਕਿੰਮੀ ਕਿੰਮੀ ਐ, ਕਿੱਥੇ ਗਈ ਕਿੰਮੀ ਐ? ਹੂੰ ਕਿੰਮੀ ਕਿੰਮੀ ਕਿੰਮੀ, ਮੈਂ ਹੋਟਲ ਜਾਂਦੀ ਹੋਈ ਨੂੰ ਫੜਨਾ ਰੰਗੀ ਹੱਥੀ। ਓਏ ਸਾਲੀ ਸਾਲੀ ਨਸ਼ੇ 'ਚ ਚੂਰ, ਇਹ ਨਸ਼ਾ ਕਰਕੇ ਬੈਠੇ ਨੇ ਸਾਰੇ ਦੇ ਸਾਰੇ ਕੰਜਰ, ਜਿਸ ਹਿਸਾਬ ਨਾਲ ਪਾਗਲ ਹੋਏ ਪਏ ਨੇ। ਉਹ ਦੇਖ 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 ਕੁੱਤੀਆਂ ਕਿਵੇਂ। ਇਹ ਇੱਕ ਮਿੰਟ।